ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੁਨੀਆ ਦੇ ਵਿੱਚ ਹਜ਼ਾਰਾਂ ਹੀ ਕੌਮਾਂ ਨੇ ਤੇ ਹਜ਼ਾਰਾਂ ਹੀ ਕੌਮਾਂ ਦੇ ਹਜ਼ਾਰਾਂ ਹੀ ਰਹਿਬਰ ਨੇ। ਇੱਕ ਐਸਾ ਹੀ ਸਾਡੀ ਧਰਤੀ, Punjab ਦੀ ਧਰਤੀ, ਇਸ ਧਰਤੀ ਤੇ ਵੀ ਬਹੁਤ ਸਾਰੇ ਰਹਿਬਰ, ਬਹੁਤ ਸਾਰੇ ਵਲੀ, ਪੀਰਾਂ, ਪੈਗੰਬਰਾਂ ਨੇ ਜਨਮ ਲਿਆ ਔਰ ਇਹਨਾਂ ਪੀਰ ਪੈਗੰਬਰਾਂ ਦੇ ਵਿੱਚ ਹੀ ਅੱਜ ਤੋਂ 555 ਵਰੇ ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ Nankana sahib ਦੀ ਧਰਤੀ ਤੇ ਹੋਇਆ। ਉਸ ਵੇਲੇ ਬੇਸ਼ੱਕ ਇਸ ਧਰਤੀ ਦਾ ਨਾਮ Nankana sahib ਨਹੀਂ ਸੀ, ਰਾਏ ਪੋਏ ਦੀ ਤਲਵੰਡੀ ਹੋਇਆ ਕਰਦੀ ਸੀ, ਪਰ ਆਪ ਜੀ ਦੇ ਕਰਕੇ ਹੀ ਇਸ ਧਰਤੀ ਨੂੰ ਭਾਗ ਲੱਗੇ ਅਤੇ ਇਸ ਦਾ ਨਾਮ ਰਾਏ ਪੋਏ ਦੀ ਤਲਵੰਡੀ ਤੋਂ ਬਦਲ ਕੇ Nankana sahib ਹੋ ਗਿਆ। ਔਰ ਹੌਲੀ ਹੌਲੀ ਜੋ ਇਹ ਪਿਛਲੇ 555 ਸਾਲਾਂ ਦਾ ਇਤਿਹਾਸ ਹੈ, ਜਦੋਂ ਆਪਾਂ ਇਹਨੂੰ ਫਰੋਲ ਕੇ ਵੇਖਦੇ ਹਾਂ ਤੇ ਹਜ਼ਾਰਾਂ ਹੀ ਲੋਕ, ਕਿਉਂਕਿ ਅੱਜ ਤਾਂ ਸੋਸ਼ਲ ਮੀਡੀਆ ਦਾ ਦੌਰ ਹੈ, ਲੇਕਿਨ ਕਿਸੇ ਵੇਲੇ ਜਦੋਂ ਸੋਸ਼ਲ ਮੀਡੀਆ ਦਾ ਦੌਰ ਨਹੀਂ ਹੋਇਆ ਕਰਦਾ ਸੀ ਤਾਂ ਹਜ਼ਾਰਾਂ ਹੀ ਲੋਕ ਇਸ ਧਰਤੀ ਵੱਲ ਖਿੱਚੇ ਹੀ ਚਲੇ ਆਉਂਦੇ ਸੀ। ਪਰ 1947 ਦੀ ਵੰਡ ਨੇ ਇਹ ਥਾਂ Sikh ਧਰਮ ਕੋਲੋਂ ਜਾਂ Sikh ਧਰਮ ਦੇ ਮੰਨਣ ਵਾਲਿਆਂ ਕੋਲੋਂ ਜਿਹੜੀ ਹੈ ਉਹ ਖੋਹ ਲਈ ਔਰ ਫਿਰ ਸ਼ੁਰੂ ਹੋਈ ਅਰਦਾਸ। ਜਿੱਥੇ ਵੀ ਅੱਜ PunjabI ਆਬਾਦ ਨੇ, ਸੱਤੇ ਬਰੇ ਆਜ਼ਮ ਦੇ ਵਿੱਚ ਰੋਜ਼ਾਨਾ ਸਵੇਰ ਸ਼ਾਮ ਦੀ ਆਪਣੀ ਅਰਦਾਸ ਦੇ ਵਿੱਚ Nankana sahib ਦੇ ਖੁੱਲੇ ਦਰਸ਼ਨ ਦੀਦਾਰੇ ਮੰਗਦੇ ਹਨ। ਔਰ ਅੱਜ ਉਸੇ ਹੀ ਪਾਵਨ ਪਵਿੱਤਰ ਅਸਥਾਨ ਤੇ ਮੈਂ ਖੜਾ ਵਾਂ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 555ਵਾਂ ਜਨਮ ਦਿਹਾੜਾ ਜਿਹੜਾ ਹੈ ਇਸ ਧਰਤੀ ਤੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਔਰ ਇਸ ਜਨਮ ਪੁਰਬ ਨੂੰ ਮਨਾਉਣ ਵਾਸਤੇ ਦੁਨੀਆ ਜਿਹੜੀ ਹੈ ਉਹ ਦੂਰ ਦੁਰਾਡੇ ਤੋਂ ਆ ਰਹੀ ਹੈ, ਕਿਉਂਕਿ ਅਰਦਾਸ ਕਰਦੀ ਹੈ, ਇਸ ਕਰਕੇ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੀ ਹੈ। ਅੱਜ ਗੁਰਪੁਰਬ ਦਾ ਜਿਹੜਾ ਹੈ ਉਹ ਪਹਿਲਾ ਦਿਨ ਹੈ। ਅਜੇ ਜਿਹੜੀਆਂ ਸੰਗਤਾਂ India ਤੋਂ ਆਣੀਆਂ ਸਨ ਉਹ ਹਜੇ ਨਹੀਂ ਪਹੁੰਚੀਆਂ, ਉਹਨਾਂ ਨੇ ਕੱਲ੍ਹ ਆਉਣਾ ਹੈ। ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਜਿਹੜਾ ਆਸ਼ੀਰਵਾਦ ਹੈ ਉਹ ਅੱਜ ਤੋਂ ਲਿੱਤਾ ਜਾਏਗਾ। ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਗਲੇ 5-6 ਘੰਟਿਆਂ ਦੇ ਵਿੱਚ। ਲੇਕਿਨ ਇੱਥੇ ਪੂਰੀ ਦੁਨੀਆ ਤੋਂ ਲੋਕ ਆ ਚੁੱਕੇ ਹਨ, ਖਾਸ ਕਰਕੇ ਸਿੰਧੀ ਲੋਕ, ਉਹਨਾਂ ਦਾ ਇੱਕ ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਇੱਥੇ ਆ ਚੁੱਕਿਆ ਹੈ। ਨਾਲ ਦੇ ਨਾਲ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਖਾਸ ਕਰਕੇ ਇੰਗਲੈਂਡ ਤੋਂ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਚੁੱਕੀਆਂ ਹਨ। ਸੋ ਆਓ ਕਿਉਂ ਨਾ ਇਹ ਜਿਹੜੀ ਖੁਸ਼ੀ ਹੈ, ਇਹ ਮੇਰਾ ਜਿਹੜਾ ਇੱਕ ਪਰਿਵਾਰ ਹੈ YouTube ਦੇ ਉੱਪਰ, ਮੈਂ ਉਹਨਾਂ ਨਾਲ ਵੀ ਸਾਂਝੀ ਕਰਾਂ। ਸੋ ਆਓ, ਇੱਥੇ ਸੇਵਾਦਾਰਾਂ ਨੇ ਆਪਣੇ ਖੈਮੇ ਲਾ ਲਏ ਨੇ ਲੰਗਰ ਵਾਸਤੇ, ਲੋਕ ਰਿਹਾਇਸ਼ਾਂ ਦੇ ਵਿੱਚ ਰਹਿ ਰਹੇ ਨੇ। ਸੋ ਚੂੰਕਿ ਇਹ ਧਰਤੀ ਜਿਹੜੀ ਹੈ ਆਮ ਦਿਨਾਂ ਦੇ ਵਿੱਚ ਬਹੁਤ ਸਾਨੂੰ ਖਾਲੀ ਖਾਲੀ ਮਹਿਸੂਸ ਹੁੰਦੀ ਹੈ ਤੇ ਅੱਜ ਇਹ ਧਰਤੀ ਭਰੀ ਹੋਈ ਹੈ। ਸੋ ਗੁਰੂ ਨਾਨਕ ਦੇਵ ਜੀ ਸ਼ਰਧਾਲੂ ਉਹਨਾਂ ਨੂੰ ਭੇਟ ਕਰਨ ਲਈ ਇੱਥੇ ਆ ਚੁੱਕੇ ਹਨ। ਸੋ ਆਓ ਇਸ ਖੂਬਸੂਰਤ ਧਰਤੀ ਦੇ, ਇਸ ਖੂਬਸੂਰਤ ਦ੍ਰਿਸ਼ ਦੇ ਜਿਹੜੇ ਨੇ ਉਹ ਆਪ ਜੀ ਦੇ ਨਾਲ ਵੀ ਆਪਾਂ ਇਹ ਖੁਸ਼ੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਹਾਂ। ਸੋ ਆਓ ਚੱਲਦੇ ਹਾਂ, ਇਸ ਵੇਲੇ ਬਹੁਤ ਵੱਡਾ ਇਕੱਠ ਹੈ, ਵੇਖਦੇ ਹਾਂ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਸਾਰੇ ਲੋਕ ਆਪਣੇ ਆਪਣੇ ਛੋਟੇ ਛੋਟੇ ਸਟਾਲ ਬਣਾ ਕੇ ਸੰਗਤਾਂ ਦੀ ਸੇਵਾ ਕਰ ਰਹੀਆਂ ਨੇ ਔਰ ਇਹ ਉਹ ਲੋਕ ਨੇ ਜਿਹੜੇ ਸੱਤ ਸਮੁੰਦਰੋਂ ਪਾਰ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਗੁਰੂ ਨਾਨਕ ਦੇਵ ਜੀ ਦੇ ਅੱਜ ਪਾਵਨ ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਾ ਸਿਰਫ ਦੂਰੋਂ ਆਉਂਦੇ ਨੇ, ਬਲਕਿ ਆਪਣੇ ਛੋਟੇ ਛੋਟੇ ਸਟਾਲ ਲਾ ਕੇ ਜਿਹੜੇ ਹੋਰ ਬਾਕੀ ਲੋਕ ਆਉਂਦੇ ਨੇ ਸਿੰਧ ਤੋਂ, ਬਲੋਚਿਸਤਾਨ ਤੋਂ, ਉਹ ਲੋਕਾਂ ਦੀ ਸੇਵਾ ਕਰਦੇ ਨੇ। ਵੇਖੋ ਕਿੱਡੀ ਵੱਡੀ ਗੱਲ ਹੈ। ਹਾਲਾਂਕਿ ਮੇਰਾ ਖਿਆਲ ਹੈ ਕਿ ਸਾਨੂੰ ਚਾਹੀਦਾ ਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਕਰੀਏ, ਲੇਕਿਨ ਇਹ ਲੋਕ ਇੱਥੇ ਪਕੌੜੇ, ਜਲੇਬੀਆਂ ਔਰ ਕਾਫੀ ਚੀਜ਼ਾਂ ਕੱਢ ਰਹੇ ਨੇ ਔਰ ਮੈਂ ਪਿਛਲੇ 2 ਦਿਨ ਤੋਂ ਵੇਖ ਰਿਹਾ ਕਿ ਇਹ ਸੇਵਾ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਸਭ ਤੋਂ ਪਹਿਲੇ ਤੇ ਤੁਹਾਡਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਆਪ ਜੀ ਨੂੰ ਵੀ, ਆਪ ਦੇ ਚੈਨਲ ਨੂੰ ਵੀ ਤੇ ਸਮੁੱਚੇ ਜਗਤ ਨੂੰ, ਖਾਲਸਾ ਪੰਥ ਨੂੰ ਵਧਾਈਆਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਗਟ ਹੋ ਕੇ ਸਾਨੂੰ ਮਨੁੱਖਤਾ ਨੂੰ ਇੱਕ ਨਵਾਂ ਰਾਹ ਵਿਖਾਇਆ, ਜਿਹੜਾ ਕਿ ਪਹਿਲਾਂ ਕੋਈ ਨਹੀਂ ਵਿਖਾ ਸਕਿਆ ਸੀ।
ਕਿਆ ਬਾਤ ਹੈ, ਕਿਆ। ਭਾਜੀ, ਤੁਹਾਡਾ ਸ਼ੁਭ ਨਾਮ ਜਾਣ ਸਕਦੇ ਹਾਂ ਅਸੀਂ?
ਮੈਂ ਜਗਵਿੰਦਰ ਸਿੰਘ ਹਾਂ ਜੀ, ਯੂਕੇ ਲੈਸਟਰ ਤੋਂ।
ਯੂਕੇ ਤੋਂ ਹੈਗੇ ਹੋ?
ਹਾਂਜੀ।
ਤੇ ਭਾਜੀ, India ਤੋਂ ਕਿਹੜਾ ਇਲਾਕਾ ਤੁਹਾਡਾ?
ਸਾਡਾ ਡਿਸਟ੍ਰਿਕਟ ਸੰਗਰੂਰ ਹੈ ਜੀ।
ਡਿਸਟ੍ਰਿਕਟ ਸੰਗਰੂਰ।
ਹਾਂਜੀ, Punjab ਤੋਂ।
ਕਿਹੜੇ ਸੰਨ ਚ ਗਏ ਸੀ Punjab ਛੱਡ ਕੇ?
ਮੈਂ 1985 ਚ ਗਿਆ ਸੀ।
1985, ਯਾਨੀ ਕਿ ਤਕਰੀਬਨ 40 ਸਾਲ ਹੋ ਗਏ।
About 39 years, ਹਾਂਜੀ, 40 ਸਾਲ ਹੋ ਗਏ।
40 ਸਾਲ ਹੋ ਗਏ ਨੇ, ਚਾਰ ਦਹਾਕੇ ਹੋ ਗਏ ਨੇ।
ਹੋ ਗਏ ਜੀ।
Nankana sahib ਦੀ ਧਰਤੀ ਤੇ ਪਹਿਲੀ ਵਾਰੀ ਕਦੋਂ ਆਏ ਸੀ?
ਮੈਂ ਪਿਛਲੇ ਸਾਲ ਆਇਆ ਸੀ Nankana sahib ਦੀ ਧਰਤੀ ਤੇ। ਇਸ ਧਰਤੀ 'ਚ ਇੰਨੀ ਖਿੱਚ ਹੈ ਕਿ ਮੈਂ ਰਜਿਸਟ ਨਹੀਂ ਕਰ ਸਕਿਆ ਤੇ ਐਤਕੀ ਪਿਛਲੇ ਸਾਲ ਅਸੀਂ ਆਪਣੇ ਸਾਡੇ ਲੈਸਟਰ ਦੇ ਗਰੁੱਪ ਵਿੱਚ ਆਏ ਸੀ, ਪਰ ਐਤਕੀ ਭਾਈ ਦਇਆ ਸਿੰਘ ਉਹਨਾਂ ਦੀ ਪ੍ਰੇਰਣਾ ਦੇ ਨਾਲ, ਜੋ ਕਿ ਇੱਥੇ ਹੈੱਡ ਗ੍ਰੰਥੀ ਸਾਹਿਬ ਨੇ ਤੇ ਜਿਨ੍ਹਾਂ ਦੀ ਬੜੀ ਮਹਾਨ ਸੇਵਾ ਇਸ ਗੁਰੂ ਘਰ ਨੂੰ ਅੱਜ ਦੇ ਮੁਕਾਮ ਤੱਕ ਲਿਆਉਣ ਵਾਸਤੇ, ਸੋ ਉਹਨਾਂ ਨੇ ਸਪਾਂਸਰ ਕੀਤਾ ਸੀ ਤੇ ਉਹਨਾਂ ਦੀ ਖਿੱਚ, ਗੁਰੂ ਨਾਨਕ ਪਾਤਸ਼ਾਹ ਦੀ ਖਿੱਚ ਮੈਨੂੰ ਇੱਥੇ ਲੈ ਕੇ ਆਈ ਹੈ।
ਹੂੰ ਹੂੰ ਵਾਹ ਜੀ। ਹਾਂਜੀ ਹਾਂਜੀ ਜੀ ਬਿਲਕੁਲ। ਕਿਆ ਬਾਤ ਹੈ, ਕਿਆ ਬਾਤ ਹੈ। ਤੇ ਦਿਲ 'ਚ ਇਸ ਚੀਜ਼ ਦੀ ਤਾਂਘ ਕਿੱਦਾਂ ਉੱਠੀ? ਵੈਸੇ ਤੇ ਮੈਂ ਦੱਸਦਾ ਜਾਵਾਂ, ਪਾਜੀ ਸ਼ਰਮਾ ਰਹੇ ਸੀ ਕਿ ਨਹੀਂ ਜੀ, ਮੇਰੀ ਸੇਵਾ ਲੋਕਾਂ ਨੂੰ ਨਹੀਂ ਵਿਖਾਣੀ ਤੁਸੀਂ, ਪਰ ਮੈਂ ਇਹਨਾਂ ਨੂੰ ਕਿਹਾ ਕਿ ਨਹੀਂ ਜੀ, ਤੁਸੀਂ ਸੇਵਾ ਕਰਦੇ ਹੋ ਸਾਡੇ ਵਾਸਤੇ, ਤੁਸੀਂ ਇੱਥੇ ਆਏ ਹੋ, ਚਲੋ ਤੁਹਾਡੇ ਨਾਲ ਗੱਲਬਾਤ ਹੀ ਕਰਦੇ ਹਾਂ।
ਦੇਖੋ, ਮੇਰਾ ਕੁਛ ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸਭ ਕੁਛ ਹੈ।
ਅੱਛਾ
ਸਾਡੇ ਘਰ ਜਿਹੜੀ ਰੋਟੀ ਪੱਕਦੀ ਹੈ, ਉਹਨਾਂ ਤੋਂ ਭੇਜੀ ਜਾਂਦੀ ਹੈ। ਭਾਈ ਦਇਆ ਸਿੰਘ ਉਹਨਾਂ ਦੀ ਪ੍ਰੇਰਣਾ ਸੀ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਦਾ ਸਹਿਯੋਗ ਹੈ, ਉਹਨਾਂ ਦੀ ਕੋਆਪਰੇਸ਼ਨ ਹੈ।
ਅੱਛਾ
ਇਹ ਜੋ ਤੁਸੀਂ ਰਸਦ ਦੇਖ ਰਹੇ ਹੋ, ਇਹ ਉਹਨਾਂ ਨੇ ਸਾਰੀ ਅਰੇਂਜ ਕਰਵਾਈ ਹੈ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਇਹ ਸਾਰਾ ਪ੍ਰੋਜੈਕਟ ਚੱਲ ਰਿਹਾ 3 ਦਿਨਾਂ ਤੋਂ ਔਰ ਇੰਨਾ ਲੋਕਾਂ ਨੇ ਲਾਈਕ ਕੀਤਾ ਕਿ ਇਹ ਸਾਰੇ ਦੇ ਸਾਰੇ ਕੰਪਲੈਕਸ ਦੇ ਵਿੱਚ ਪਕੌੜਿਆਂ ਦੇ ਇੱਕੋ ਹੀ ਪ੍ਰੋਜੈਕਟ ਸੀ ਪਕੌੜਿਆਂ ਦੇ ਜਲੇਬੀਆਂ ਦਾ, ਤੇ ਲੋਕਾਂ ਨੇ ਬੇਸ਼ੁਮਾਰ, ਬੇਤਹਾਸ਼ਾ ਲਾਈਕ ਕੀਤਾ।
ਹੂੰ ਜੀ ਜੀ ਹੂੰ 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 ਹਾਂਜੀ। ਅੱਛਾ ਅੱਛਾ
ਤੇ ਅਸੀਂ ਸੋਚਦੇ ਹਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਕਿ ਉਹਨਾਂ ਦੀ ਕਿਰਪਾ ਦੇ ਨਾਲ, ਕਿਉਂਕਿ ਸਾਰੀ ਸੰਗਤ ਜਿਹੜੀ ਆਈ ਹੈ, ਹਰ ਪ੍ਰਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਵਾਸਾ ਹੈ, ਕਿਉਂਕਿ ਇੰਨੇ ਪਿਆਰ ਨਾਲ ਆਏ ਨੇ ਇੱਥੇ।
ਬਿਲਕੁਲ
ਦੇਖੋ, ਰਾਤ ਨੂੰ ਰਹਿਣ ਵਾਸਤੇ ਉਹਨਾਂ ਨੇ ਆਪਣੇ ਆਪਣੇ ਅਰੇਂਜਮੈਂਟ ਟੈਂਟ ਲਾਏ ਹੋਏ ਨੇ ਇੰਨੀ ਠੰਡ ਦੇ ਵਿੱਚ ਵੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਸਾਰੇ ਖੁਸ਼ ਖੇੜਿਆਂ 'ਚ ਨੇ।
ਜੀ ਜੀ, ਕੀ ਬਾਤ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਦੋ ਤਿੰਨ ਗੱਲਾਂ ਕੀਤੀਆਂ। ਪਹਿਲੀ ਗੱਲ ਤੇ ਇਹ ਕਿ ਜਿਹੜੇ ਸਾਡੇ ਘਰ 'ਚ ਵੀ ਰੋਟੀ ਚੱਲਦੀ ਹੈ, ਉਹ ਗੁਰੂ ਨਾਨਕ ਪਾਤਸ਼ਾਹ ਕਰਕੇ ਚੱਲਦੀ ਹੈ। ਔਰ ਦੂਜੀ ਗੱਲ ਬੜੀ ਸੋਹਣੀ ਕੀਤੀ ਦਇਆ ਸਿੰਘ ਜੀ ਬਾਰੇ, ਕਿਉਂਕਿ ਦਇਆ ਸਿੰਘ ਜੀ ਇੱਕ ਐਸਾ ਪੁਰਾਣਾ ਪਰਿਵਾਰ ਹੈਗਾ Nankana sahib 'ਚ, ਜਿਹਨਾਂ ਦੇ ਪਿਤਾ ਜੀ ਨੇ 50 ਸਾਲ ਤੋਂ ਵੱਧ ਸੇਵਾ ਕੀਤੀ ਔਰ ਉਹਨਾਂ ਦੀ ਮਾਤਾ ਜੀ ਨੇ, ਉਹਨਾਂ ਨੇ ਵੀ 50 ਸਾਲ ਤੋਂ ਵੱਧ ਵਿਦਆਊਟ ਕੋਈ ਪੈਸਾ ਲਿੱਤੇ ਹੋ ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ। ਉਸ ਤੋਂ ਬਾਅਦ ਭਾਜੀ ਨੇ ਸਿੰਧੀਆਂ ਦੀ ਗੱਲ ਆਖੀ। ਅਮੂਮਨ ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਉਹ ਇਸ ਗੱਲ ਤੋਂ ਬੜੇ ਖਫਾ ਹੁੰਦੇ ਨੇ ਕਿ ਜਿਹੜੇ ਸਿੰਧੀ ਸੰਗਤਾਂ ਨੇ, ਉਹ ਲੋਕ ਆਪਣੀ ਮਰਿਆਦਾ ਜਿਹੜੀ ਹੈ, ਗੁਰੂ ਘਰ ਦੀ ਮਰਿਆਦਾ, ਉਹ ਉਸ ਤਰੀਕੇ ਨਾਲ ਨਹੀਂ ਵੇਖ ਸਕਦੀ। ਲੇਕਿਨ ਮੇਰਾ ਕਮੈਂਟ ਇਹ ਹੁੰਦਾ ਕਿ ਯਾਰ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਹੈ, ਲੜਾਈ ਝਗੜਾ ਨਹੀਂ ਕਰਨਾ, ਇਹਨਾਂ ਨੂੰ ਪਿਆਰ ਨਾਲ ਸਮਝਾਉਣਾ ਹੈ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਡੇ ਵੱਡਿਆਂ ਨੂੰ ਸਮਝਾਇਆ ਜਾਂ ਗੁਰੂਆਂ ਦੀ ਬਖਸ਼ਿਸ਼ ਸਾਡੇ ਵੱਡਿਆਂ ਤੇ ਹੋਈ, ਇਸ ਦਰ ਤੇ ਜਿਹੜਾ ਬੰਦਾ ਆਂਦਾ ਹੈ ਉਹ ਤੇ ਜ਼ਰੂਰ ਬਖਸ਼ਿਸ਼ ਹੁੰਦੀ ਹੈ। ਔਰ ਇੱਕ ਦਿਨ ਸਿੰਧੀ ਚੂੰਕਿ ਜਿਹੜੇ 50 ਲੱਖ ਤੋਂ ਵੱਧ ਨੇ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਸ ਦਰ ਨੂੰ ਮੰਨਦੇ ਨੇ, ਇਹ ਹੌਲੀ ਹੌਲੀ ਇਹਨਾਂ ਨੂੰ ਵੀ ਮਰਿਆਦਾ ਪਤਾ ਲੱਗ ਜਾਏਗੀ। ਜੇ ਇਹੋ ਜਿਹੇ ਵੀਰ ਬਾਹਰੋਂ ਆਂਦੇ ਹੋਣਗੇ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਆਪਾਂ ਮੁਹੱਬਤ ਦੇ ਨਾਲ ਚੇਂਜ ਕਰਨਾ। ਸੋ ਇੱਥੇ ਹੋਰ ਬਹੁਤ ਸਾਰੇ ਸਟਾਲ ਲੱਗੇ ਨੇ, ਆਓ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ।
ਮੈਂ ਭਾਈ ਸਾਹਿਬ ਇੱਕ ਬੇਨਤੀ ਕਰਨੀ ਚਾਹੂੰਗਾ ਵਿੱਚ ਜੀ, ਤੁਸੀਂ ਸਿੰਧੀਆਂ ਦੀ ਗੱਲ ਕੀਤੀ ਹੈ।
ਜੀ ਜੀ ਜ਼ਰੂਰ। ਜੀ ਜੀ
ਮੈਂ ਇੱਕ ਅੰਮ੍ਰਿਤਧਾਰੀ Sikh ਹਾਂ, ਪਰ ਮੈਂ ਉਹਨਾਂ ਦੀ ਸੇਵਾ ਨੂੰ ਸਿਰ ਨਿਵਾਉਣਾ ਜਿੱਥੇ ਗੁਰੂ ਪਾਤਸ਼ਾਹ ਨੂੰ ਨਿਵਾਉਂਦਾ, ਕਿਉਂਕਿ ਉਹ ਇੰਨੀ ਸੇਵਾ ਡਟ ਕੇ ਕਰਦੇ ਨੇ। ਪਿਛਲੇ ਸਾਲ ਮੈਂ ਨਗਰ ਕੀਰਤਨ ਵਾਲੇ ਦਿਨ ਜੋੜਿਆਂ ਦੀ ਸੇਵਾ 'ਚ ਖੜਿਆ ਸੀ, ਮੈਂ ਉਹਨਾਂ ਨੂੰ 16-16 ਘੰਟੇ ਲਗਾਤਾਰ ਸੇਵਾ ਕਰਦਿਆਂ ਵੇਖਿਆ ਸੀ।
ਹੂੰ
ਔਰ ਜਿੰਨੀ ਸ਼ਰਧਾ ਦੇ ਨਾਲ ਉਹ ਸੇਵਾ ਕਰਦੇ, ਜਿੰਨੀ ਨਿਸ਼ਠਾ ਦੇ ਨਾਲ ਉਹ ਸਾਰੇ ਆਪਣੇ ਬੱਚੇ ਲੈ ਕੇ ਇੱਥੇ ਆਉਂਦੇ ਨੇ, ਮੇਰਾ ਖਿਆਲ ਖਾਲਸਾ ਪੰਥ ਦੀ ਹੋਰ ਕੋਈ ਕਮਿਊਨਿਟੀ ਵੀ ਇੱਥੇ ਨਹੀਂ ਆਉਂਦੀ।
ਬਿਲਕੁਲ ਜੀ,
ਇਸ ਗੱਲੋਂ ਸਿੰਧੀਆਂ ਦਾ ਨੰਬਰ ਹੈ ਔਰ ਗੁਰਜ ਉਹਨਾਂ ਦੇ ਹੱਥ 'ਚ ਹੈ।
ਬਿਲਕੁਲ ਜੀ,
ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿੰਨੀ ਸ਼ਰਧਾ ਉਹਨਾਂ ਦੀ ਹੈ, ਅਸੀਂ ਭਾਵੇਂ ਜੋ ਵੀ ਮਰਜ਼ੀ ਕਹੀਏ, ਉਹਨਾਂ ਜਿੰਨੀ ਮੇਰੇ 'ਚ ਸ਼ਰਧਾ ਨਹੀਂ ਜਿੰਨੀ ਸਿੰਧੀਆਂ 'ਚ ਹੈ। ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਆਪਣਾ ਬਣਾ ਕੇ ਰੱਖਣ ਤੇ ਖਾਲਸਾ ਪੰਥ ਦਾ ਹਿੱਸਾ ਬਣਾ ਲੈਣ।
ਕਿਆ ਬਾਤ, ਕਿਆ ਬਾਤ ਹੈ ਜੀ। ਆਪਾਂ ਸਿੰਧੀਆਂ ਦੀ ਗੱਲ ਹੋ ਰਹੀ ਹੈ, ਸੋ ਆਓ ਮੈਂ ਤੁਹਾਨੂੰ ਕੁਝ ਸਿੰਧੀਆਂ ਦੇ ਸਟਾਲ ਤੇ ਲੈ ਕੇ ਜਾਵਾਂਗਾ ਨਾ। ਉਹ ਕਾਰਪੇਟਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਾ ਦਿੱਤੀਆਂ ਗਈਆਂ ਨੇ, ਜਿਹੜੀਆਂ ਨਗਰ ਕੀਰਤਨ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਵਿਛਾਈਆਂ ਜਾਣਗੀਆਂ। ਔਰ ਇਹ Pakistan ਦੇ ਇੱਕ ਮੁਸਲਮਾਨ ਵੀਰ ਵੱਲੋਂ ਹੈ। ਔਰ ਜਦੋਂ ਆਪਾਂ ਦੂਜੇ ਪਾਸੇ ਵੇਖਦੇ ਹਾਂ, ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਦੂਜੇ ਗੇਟ ਤੇ ਹਾਂ ਔਰ ਬਿਲਕੁਲ ਸ਼ੁਰੂ 'ਚ ਤੁਸੀਂ ਅੰਦਰ ਵਾਲੇ ਪਾਸੇ ਵੀ ਵੇਖ ਸਕਦੇ ਹੋ, ਇਸ ਪਾਸੇ ਵੀ ਵੇਖ ਸਕਦੇ ਹੋ ਕਿ ਸਿੰਧੀ ਲੋਕ ਜਿਨ੍ਹਾਂ ਵਿਚਾਰਿਆਂ ਨੂੰ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਰੂਮ ਤਾਂ ਵੈਸੇ ਬਹੁਤ ਜ਼ਿਆਦਾ ਨੇ, 500-600 ਰੂਮ ਨੇ, ਲੇਕਿਨ ਇਕੱਠ ਬਹੁਤ ਵੱਡਾ ਹੁੰਦਾ ਹੈ। ਸੋ ਇਸ ਕਰਕੇ ਰੂਮਸ ਦੀ ਬੜੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਰੂਮ ਜ਼ਿਆਦਾਤਰ ਫੋਰਨਰਸ ਨੂੰ ਜਾਂ ਇੰਡੀਅਨ ਲੋਕਾਂ ਨੂੰ ਮਹਿਮਾਨਾਂ ਵਾਸਤੇ ਹੁੰਦੇ ਨੇ।
ਸੋ ਇਹਨਾਂ ਵਾਸਤੇ ਰੂਮ ਪ੍ਰੋਵਾਈਡ ਨਹੀਂ ਕੀਤੇ ਜਾਂਦੇ। ਸੋ ਇਸ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਖੈਮਿਆਂ ਦੀ ਗਿਣਤੀ ਜਿਹੜੀ ਹੈ ਉਹ ਹਰ ਸਾਲ ਵੱਧਦੀ ਹੈ। ਪਹਿਲੇ ਇਹ ਇੱਕ ਦੋ ਲੋਕ ਲਗਾਉਂਦੇ ਸੀ, ਹੁਣ ਇਹ ਹੌਲੀ ਹੌਲੀ ਵੱਧ ਕੇ ਸੈਂਕੜਿਆਂ ਦੇ ਵਿੱਚ ਚਲੀ ਗਈ ਹੈ। ਤੁਸੀਂ ਇਸ ਪਾਸੇ ਵੀ ਵੇਖ ਸਕਦੇ ਹੋ ਕਿ ਖੈਮੇ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਪਿੱਛੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਹੈ ਔਰ ਇਹਨਾਂ ਦੀ ਗਿਣਤੀ ਹੁਣ ਹਜ਼ਾਰਾਂ 'ਚ ਹੋ ਗਈ ਹੈ। ਅਗਰ ਮੈਂ ਤੁਹਾਨੂੰ ਇਸ ਪਾਸੇ ਵਿਖਾਵਾਂ ਤੇ ਗੁਰਦੁਆਰਾ ਸਾਹਿਬ ਦਾ ਇੱਕ ਗਾਰਡਨ ਹੈ ਔਰ ਇਹ ਮੁਕੰਮਲ ਤੌਰ ਤੇ ਜਿਹੜਾ ਹੈ ਉਹ ਖੈਮਿਆਂ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਬੁੱਕ ਹੋ ਚੁੱਕਿਆ ਹੈ। ਇਹ ਉਹ ਲੋਕ ਨੇ, ਮੈਂ ਪਹਿਲੇ ਵੀ ਦੱਸਿਆ ਕਿ ਪਿੱਛੇ ਤੁਸੀਂ ਵੇਖ ਸਕਦੇ ਹੋ ਬਿਲਡਿੰਗਾਂ ਨੇ, ਨਿਵਾਸ ਨੇ, ਲੇਕਿਨ ਹੁਣ ਜਿਹੜੇ ਨੇ ਇਹ ਬਿਲਕੁਲ ਖੈਮਿਆਂ ਦੀ ਸੂਰਤ ਇਖਤਿਆਰ ਕਰ ਚੁੱਕਿਆ ਹੈ। ਸੋ ਚੂੰਕਿ ਖੈਮਿਆਂ ਦੇ ਵਿੱਚ ਮੈਂ ਜ਼ਿਆਦਾ ਅੰਦਰ ਨਹੀਂ ਜਾਵਾਂਗਾ ਕਿਉਂਕਿ ਜ਼ਾਹਰ ਹੈ ਇਹਦੇ 'ਚ ਫੈਮਲੀਜ਼ ਹੋਣਗੀਆਂ ਔਰ ਵਿਚਾਰੇ ਥੱਕੇ ਦੂਰ ਦੁਰਾਡੇ ਤੋਂ ਲੋਕ ਜਿਹੜੇ ਨੇ ਉਹ ਇਸ ਪਾਵਨ ਧਰਤੀ ਤੇ ਜਿਹੜੇ ਨੇ ਉਹ ਆਉਂਦੇ ਨੇ। ਸੋ ਹੁਣ ਮੈਂ ਹੌਲੀ ਹੌਲੀ ਤੁਹਾਨੂੰ ਸਰੋਵਰ ਸਾਹਿਬ ਦਾ ਦ੍ਰਿਸ਼ ਵੀ ਵਿਖਾਵਾਂਗਾ। ਮੈਂ ਪਹਿਲੇ ਤੁਹਾਨੂੰ ਗੱਲ ਕੀਤੀ ਕਿ ਹੋ ਸਕਦਾ ਹੈ ਬਹੁਤ ਸਾਰੇ ਜਿਹੜੇ ਲੋਕ ਸਾਡਾ ਚੈਨਲ ਵੇਖਦੇ ਨੇ ਉਹਨਾਂ ਨੂੰ ਬੁਰਾ ਵੀ ਲੱਗੇਗਾ, ਪਰ ਇਹ ਇੱਥੇ ਸਿਸਟਮੈਟਿਕਲੀ ਚੂੰਕਿ ਸਿੰਧੀ ਲੋਕ ਬਹੁਤ ਜ਼ਿਆਦਾ ਆਉਂਦੇ ਨੇ, ਲਗਭਗ ਇਹਨਾਂ ਦੀ ਗਿਣਤੀ 30,000 ਦੇ ਕਰੀਬ ਹੁੰਦੀ ਹੈ। ਸੋ ਜਿੱਦਾਂ ਭਾਈ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਇਸ ਵੇਲੇ Nankana sahib ਦੇ ਵਿੱਚ ਅਗਰ ਕਿਸੇ ਦਾ ਬੁਰਜ ਹੈ ਤੇ ਇਹ ਬੁਰਜ ਜਿਹੜਾ ਹੈ ਸਿੰਧੀ ਲੋਕਾਂ ਦਾ ਸਭ ਤੋਂ ਵੱਡਾ ਹੈ। ਅਗਰ ਆਪਾਂ ਨੰਬਰਿੰਗ ਦੀ ਗੱਲ ਕਰੀਏ ਤੇ ਨੰਬਰ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਨੇ ਔਰ ਹੌਲੀ ਹੌਲੀ ਆਪਣੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹ ਇਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਦੇ ਦਰ ਦੇ ਨਾਲ ਜੁੜੇ ਹੋਣ। ਹੁਣ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਹ ਡਿਉਢੀ ਜਿਹੜੀ 1818 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ ਔਰ ਦੂਜੇ ਪਾਸੇ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਸਰੋਵਰ ਸਾਹਿਬ, ਜਿਹਨੂੰ ਕਾਰ ਸੇਵਾ ਬਾਬਾ ਜੀ ਜਗਤਾਰ ਸਿੰਘ ਨੇ ਬਣਾਇਆ ਸੀ, ਕਿਉਂਕਿ ਇਹ ਸਰੋਵਰ 1947 ਤੋਂ ਲੈ ਕੇ ਤੇ ਬਹੁਤ ਸਮਾਂ ਬੰਦ ਰਿਹਾ। ਲੇਕਿਨ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਸਰੋਵਰ ਦੇ ਲਾਗੇ ਲਾਗੇ 1000 ਤੋਂ ਉੱਪਰ ਖੈਮਾ ਲੱਗ ਚੁੱਕਿਆ ਹੈ ਇੱਥੇ। ਸੋ ਅੱਜ ਹਜੇ ਪਾਠ ਦੇ ਆਰੰਭ ਵੀ ਨਹੀਂ ਹੋਏ ਤੇ ਸੰਗਤਾਂ ਦਾ ਇੱਕ ਬਹੁਤ ਵੱਡਾ ਇਕੱਠ ਇੱਥੇ ਜਮ੍ਹਾਂ ਹੋ ਚੁੱਕਿਆ ਹੈ। ਤੁਸੀਂ ਸਰੋਵਰ ਦੇ ਚਾਰੋਂ ਪਾਸੇ ਵੇਖ ਸਕਦੇ ਹੋ, ਹਾਲਾਂਕਿ ਇਸ ਪਾਸੇ ਹਨੇਰਾ ਹੈ, ਲੇਕਿਨ ਸਿੰਧੀਆਂ ਦੀ ਇੱਕ ਵੱਡੀ ਗਿਣਤੀ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੌਲੀ ਹੌਲੀ ਜਮ੍ਹਾਂ ਹੋ ਰਹੀ ਹੈ ਔਰ ਇਹ ਗਿਣਤੀ ਵਧੇਗੀ। ਤੁਸੀਂ ਵੇਖ ਸਕਦੇ ਹੋ ਕਿ ਤਿੰਨ ਤਿੰਨ ਚਾਰ ਚਾਰ ਲਾਈਨਾਂ ਇੱਥੇ ਖੈਮੇ ਲੱਗੇ ਨੇ ਔਰ ਚੂੰਕਿ ਗੁਰਦੁਆਰਾ ਸਾਹਿਬ ਦੀ ਲੈਂਡ ਜਿਹੜੀ ਹੈ, ਆਪਾਂ ਬਾਰ-ਬਾਰ ਇਹ ਗੱਲ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਪੁਰਾਣੀ ਬਾਉਂਡਰੀ ਲਾਈਨ ਹੈ ਤਕਰੀਬਨ 1.5 ਮੁਰੱਬੇ ਦੇ ਵਿੱਚ, ਇਹ ਵਧਣੀ ਚਾਹੀਦੀ ਹੈ। ਉਹਦੀ ਵਜ੍ਹਾ ਇਹ ਹੈ ਕਿ ਲੋਕ ਜਿਹੜੇ ਨੇ ਉਹ ਗੁਰਪੁਰਬ ਦੇ ਵਿੱਚ ਕਾਫੀ ਜ਼ਿਆਦਾ ਆ, ਤੁਸੀਂ ਵੇਖ ਸਕਦੇ ਹੋ, ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਵਿਖਾ ਰਿਹਾ ਕਿ ਕਿੰਨੇ ਕੁ ਖੈਮੇ ਸਰੋਵਰ ਸਾਹਿਬ ਦੇ ਆਲ ਦੁਆਲ ਦੇ ਵਿੱਚ ਲੱਗ ਚੁੱਕੇ ਨੇ। ਤੁਹਾਨੂੰ ਪਤਾ ਹੈ Punjab ਦੇ ਵਿੱਚ ਸਮੋਗ ਦਾ ਪਿਛਲੇ ਕੁਝ ਦਿਨਾਂ ਤੋਂ ਰਾਜ ਚੱਲ ਰਿਹਾ ਹੈ ਔਰ ਤੁਹਾਨੂੰ ਮੈਂ ਹੌਲੀ ਹੌਲੀ ਹੁਣ ਦੂਸਰੇ ਪਾਸੇ ਵੀ ਲੈ ਕੇ ਜਾਵਾਂ।
ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਨੇ ਉਹ ਸਟਾਲ ਵਗੈਰਾ ਲਗਾ ਦਿੱਤੇ ਗਏ ਨੇ ਲੰਗਰ ਹਾਲ ਵਾਸਤੇ, ਔਰ ਲੋਕ ਇੱਥੋਂ ਸਮਾਨ ਜਿਹੜਾ ਹੈ ਇਹ ਪਰਚੇਸ ਕਰਕੇ ਲੰਗਰ ਹਾਲ ਦੇ ਵਿੱਚ ਡੋਨੇਟ ਕਰਦੇ ਨੇ ਔਰ ਇਹਦੇ ਨਾਲ ਹੀ ਲੰਗਰ ਚੱਲਦਾ ਹੈ। ਸੋ ਇਹ ਇੱਕ ਬਹੁਤ ਹੀ ਵੱਡਾ ਸਿਸਟਮ ਹੈ। ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ, ਇਹ ਕਮਰੇ ਜਿਹੜੇ ਨੇ ਦਰੀਆਂ ਦੇ ਨੇ। ਇੱਥੇ ਲੋਕ ਫ੍ਰੀ ਆਫ ਕਾਸਟ Nankana sahib ਦੀ ਸੰਗਤ ਸੇਵਾ ਕਰਦੀ ਹੈ ਔਰ ਲੋਕਾਂ ਵਾਸਤੇ ਦਰੀਆਂ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਦੀਆਂ ਨੇ। ਇਸ ਪਾਸੇ ਇੱਕ ਪਾਸੇ ਲੰਗਰ ਸਟੋਰ ਹੈ ਔਰ ਦੂਜੇ ਪਾਸੇ ਲੰਗਰ ਹਾਲ ਹੈ। ਸੋ ਇਹ ਗੁਰਦੁਆਰਾ ਸਾਹਿਬ ਦਾ ਐਗਜ਼ਿਟ ਗੇਟ ਹੈ ਲੰਗਰ ਹਾਲ ਵੱਲੋਂ। ਇਹ ਗੁਰਦੁਆਰਾ ਸਾਹਿਬ ਦਾ ਐਗਜ਼ਿਟ ਗੇਟ ਹੈ ਔਰ ਦੂਜੇ ਪਾਸੇ ਇਹ ਉਹ ਸਾਰੇ ਸਟਾਲ ਨੇ ਜਿਹੜੇ ਸਿੰਧੀ ਲੋਕਾਂ ਨੂੰ ਦਿੱਤੇ ਗਏ ਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਸਟਾਲ ਤੇ ਚਾਹ ਵਗੈਰਾ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਹੈ ਉਹ ਇੱਥੇ ਲੰਗਰ ਵਰਤਾਇਆ ਜਾਂਦਾ ਹੈ ਸਿੰਧੀ ਵੀਰਾਂ ਵੱਲੋਂ, ਔਰ ਜ਼ਿਆਦਾਤਰ ਤੁਹਾਨੂੰ ਇੱਥੇ ਸਿੰਧੀ ਵੀਰ ਹੀ ਨਜ਼ਰ ਆਉਣਗੇ। ਸੋ ਇੱਕ ਪਾਸੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਦੂਜੇ ਪਾਸੇ ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ ਹਨ। ਇੱਥੇ ਜ਼ਿਆਦਾਤਰ ਗਿਣਤੀ ਤੁਹਾਨੂੰ ਸਿੰਧੀ ਵੀਰਾਂ ਦੀ ਹੀ ਮਿਲੇਗੀ। ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਇੱਕ ਬਹੁਤ ਵੱਡਾ ਲਾਰਜ ਨੰਬਰ ਹੈ ਸਿੰਧੀ ਵੀਰਾਂ ਦਾ, ਜਿਹੜੇ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ Nankana sahib ਦੀ ਪਾਵਨ ਧਰਤੀ ਤੇ ਆਉਂਦੇ ਹਨ ਔਰ ਆਪਣੀ ਸੇਵਾ ਭਾਵਨਾ ਕਰਦੇ ਹਨ। ਇਹ ਸਾਰੀ ਗਿਣਤੀ ਜਿਹੜੀ ਹੈ Nankana sahib ਦੇ ਵਿੱਚ ਸਿੰਧੀ ਵੀਰਾਂ ਦੀ ਹੈ। ਮੈਂ ਇਸ ਬਿਲਡਿੰਗ ਬਾਰੇ ਜ਼ਿਕਰ ਕਰ ਰਿਹਾ ਸੀ। ਇਹ ਨਵੀਂ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ ਔਰ ਇਸ ਦਾ ਨਾਮ ਹੈ ਗਿਆਨੀ ਪ੍ਰਤਾਪ ਸਿੰਘ ਜੀ ਬਲਾਕ। ਗਿਆਨੀ ਪ੍ਰਤਾਪ ਸਿੰਘ ਜੀ ਉਹ ਮਹਾਨ ਸ਼ਖਸ ਸਨ ਜਿਹੜੇ ਉਹਨਾਂ ਲੋਕਾਂ ਦੇ ਵਿੱਚ ਹੀ ਸਨ ਜਿਹੜੇ 1947 ਦੇ ਵਿੱਚ ਇੱਥੋਂ ਨਹੀਂ ਗਏ। ਔਰ ਗਿਆਨੀ ਪ੍ਰਤਾਪ ਸਿੰਘ ਜੀ ਜਿਹੜੇ ਸਨ, ਇਹ ਸੇਵਾਦਾਰ ਨਹੀਂ ਸੀਗੇ, ਇਹ ਗ੍ਰੰਥੀ ਸਿੰਘ ਸੀਗੇ। ਆਹ ਪਾਸੇ ਇੱਕ ਬਹੁਤ ਵੱਡੀ ਗਿਣਤੀ ਜਿਹੜੀ ਹੈ, ਇੱਕ ਪਾਸੇ ਸਫਾਈ ਵੀ ਚੱਲ ਰਹੀ ਹੈ ਅਜੇ ਮੈਂ ਤੁਹਾਨੂੰ ਲੰਗਰ ਹਾਲ ਨਹੀਂ ਲੈ ਕੇ ਗਿਆ, ਲੰਗਰ ਹਾਲ ਇਸ ਪਾਸੇ ਹੈ। ਲੰਗਰ ਹਾਲ ਤੋਂ ਬਾਹਰ ਜਿਹੜੇ ਲੋਕ ਛੋਟੇ ਛੋਟੇ ਸਟਾਲਸ ਬਣਾਏ ਨੇ, ਵੇਖੋ ਤੁਸੀਂ ਰਸ਼ ਵੇਖ ਸਕਦੇ ਹੋ। ਹਾਂ ਜੀ। ਸੋ ਇਹ ਹੈ Nankana sahib ਦਾ ਲੰਗਰ ਹਾਲ ਔਰ ਦੂਜੇ ਪਾਸੇ ਜਿਹੜੀ ਹੈ ਉਹ ਸੇਵਾ ਭਾਵਨਾ ਦੇ ਨਾਲ ਲੋਕ। ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਜ਼ਿਆਦਾ ਗਿਣਤੀ ਤੁਹਾਨੂੰ ਸਿੰਧੀ ਲੋਕਾਂ ਦੀ ਹੀ ਨਜ਼ਰ ਆ। ਇੱਥੇ ਜੀ ਸੇਵਾ ਹੋ ਰਹੀ ਹੈ ਗੁਰਦੁਆਰਾ ਦੇ ਵਿੱਚ ਪ੍ਰਸ਼ਾਦਿਆਂ ਦੀ ਔਰ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਲੰਬਾ ਚੌੜਾ ਸਟਾਲ ਜਿਹੜਾ ਹੈ ਉਹ ਪ੍ਰਸ਼ਾਦਿਆਂ ਵਾਸਤੇ। ਇਸੇ ਤਰ੍ਹਾਂ ਪਿੱਛੇ ਵੀ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਦੇ ਬਣ ਰਹੇ ਨੇ ਔਰ ਇਸੇ ਤਰ੍ਹਾਂ ਇਸ ਪਾਸੇ ਜਿਹੜਾ ਹੈ ਉਹ ਤੰਦੂਰ ਦੀਆਂ ਰੋਟੀਆਂ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ।
ਅੱਲਾ ਅਲਖ ਅਗਮ ਕਾਦਰ ਕਰਨਹਾਰ ਕਰੀਮ। ਅੱਲਾ ਅਲਖ ਅਗਮ ਕਾਦਰ ਕਰਨਹਾਰ ਕਰੀਮ। ਸਭ ਸਭ ਆਵਣੀ ਮਕਾਮ ਏਕ ਰਹੀ, ਮਕਾਮ ਏਕ ਰਹੀ।